ਸਵੱਛਤਾ ਸਰਵੇਖਣ 2023 ਵਿੱਚ ਮੁਕਤਸਰ ਸਾਹਿਬ ਨੇ ਰਾਜ ਪੱਧਰ ਤੇ 9ਵਾਂ ਅਤੇ ਦੇਸ਼ ਪੱਧਰ ਤੇ 170ਵਾਂ ਸਥਾਨ ਹਾਸਲ ਕੀਤਾ ਸੀ, ਪਰ 2024 ਦੀ ਰਿਪੋਰਟ ਅਨੁਸਾਰ ਇਹ ਸ਼ਹਿਰ ਹੁਣ ਰਾਜ ਪੱਧਰ ਤੇ 150ਵੇਂ ਅਤੇ ਦੇਸ਼ ਪੱਧਰ ਤੇ 664ਵੇਂ ਸਥਾਨ ਤੇ ਪਹੁੰਚ ਗਿਆ ਹੈ। ਇਸ ਸਾਲ ਫਰਵਰੀ ਤੇ ਮਾਰਚ ਦੇ ਮਹੀਨੇ ਦੌਰਾਨ ਕੇਂਦਰ ਸਰਕਾਰ ਦੀਆਂ ਟੀਮਾਂ ਦੁਆਰਾ 2011 ਦੀ ਜਨਗਣਨਾ ਦੇ ਆਧਾਰ ਤੇ 1 ਤੋਂ 1.5 ਲੱਖ ਦੀ ਆਬਾਦੀ ਵਾਲੇ ਸ਼ਹਿਰਾਂ 'ਚ ਲਿਆ ਦਿੱਤਾ ਹੈ। ਸ਼ਹਿਰ ਦੀਆਂ ਗਲੀਆਂ ਵਿੱਚ ਗੰਦਾ ਪਾਣੀ ਖੜ੍ਹਾ ਹੈ, ਸੀਵਰੇਜ ਓਵਰਫਲੋ ਨੇ, ਸੜਕਾਂ ਟੁੱਟੀਆਂ ਹੋਈਆਂ ਨੇ, ਕੂੜੇ ਕਰਕਟ ਦੇ ਢੇਰ ਲੱਗੇ ਹੋਏ ਨੇ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸ੍ਰੀ ਮੁਕਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੋਂ ਬੇਨਤੀ ਕਰ ਰਹੇ ਹਾਂ, ਪ੍ਰਾਪਰਟੀ ਡੀਲਰ ਐਸੋਸੀਏਸ਼ਨ, ਜਿਹੜੀ ਇਹ ਮੁਕਤਸਰ ਦੀ ਧਰਤੀ ਹੈ, ਪਾਵਨ ਤੇ ਪਵਿੱਤਰ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਹੈ। ਇੱਥੇ ਬਾਬੇ ਨਾਨਕ ਦੀ 13 ਪੂਰੀ ਹੋਈ ਹੈ। 12 ਮੱਸਿਆ ਤੇ 13ਵਾਂ ਇਸ਼ਨਾਨ ਜੋ 40 ਮੁਕਤਿਆਂ ਦੀ ਸ਼ਹਾਦਤ ਲਈ ਇੱਥੇ ਲੱਗਦਾ ਹੈ। ਇਹ ਬੜੀ ਪਾਵਨ ਤੇ ਪਵਿੱਤਰ ਧਰਤੀ ਹੈ, ਇਹਨੂੰ ਛੋਟਾ ਨਨਕਾਣਾ ਕਿਹਾ ਜਾਂਦਾ ਹੈ। ਪਰ ਬੜੇ ਦੁੱਖ ਦੀ ਗੱਲ ਹੈ ਕਿ ਇਸ ਧਰਤੀ ਤੇ ਖੜ੍ਹ ਕੇ ਅੱਜ ਸਾਨੂੰ ਇਹ ਕਹਿਣਾ ਪਾ ਰਿਹਾ, ਇਹ 153ਵੇਂ ਨੰਬਰ ਤੇ ਇਹ ਗੰਦੇ ਸ਼ਹਿਰਾਂ ਦੇ ਵਿੱਚ ਆ ਗਿਆ। ਮੁਕਤਸਰ ਦੇ ਵਿੱਚ ਥਾਂ ਥਾਂ ਤੇ ਸੀਵਰੇਜ ਦੇ ਢੱਕਣ ਖੁੱਲ੍ਹੇ ਹੈ, ਸੜਕਾਂ ਟੁੱਟੀਆਂ, ਬੁਰੇ ਹਾਲ ਹੈ। ਜਦੋਂ ਮਾਘੀ ਦਾ ਮੇਲਾ ਲੱਗਦਾ, ਲੋਕ ਬੜੀ ਸ਼ਰਧਾ ਭਾਵਨਾ ਨਾਲ ਇਸ ਮੁਕੱਦਸ ਧਰਤੀ ਨੂੰ ਨਮਸਕਾਰ ਕਰਨ ਵਾਸਤੇ ਆਉਂਦੇ ਆ। ਮਾਤਾ ਭਾਗ ਕੌਰ ਦੀ ਪ੍ਰੇਰਨਾ ਸਦਕਾ ਜਿਹੜੀ ਧਰਤੀ ਨੂੰ ਚਾਰ ਚੰਨ ਲੱਗੇ ਆ ਔਰ ਲੋਕ ਆ ਕੇ ਕਹਿੰਦੇ ਆ ਵੀ ਇਹ ਮੁਕਤਸਰ ਅੱਗੇ ਨਾਲੋਂ ਵੀ ਗਰਕ ਗਿਆ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਮੌਜੂਦਾ ਸਰਕਾਰ ਨੂੰ ਕਿ ਸ੍ਰੀ ਮੁਕਤਸਰ ਸਾਹਿਬ ਵੱਲ ਧਿਆਨ ਕਰੋ। ਇੱਥੇ ਬਹੁਤ ਬੁਰੀ ਹਾਲਤ ਹੈ ਸੀਵਰੇਜ ਦੀ, ਨਾ ਪਾਣੀ ਦਾ ਕੋਈ ਇੰਤਜ਼ਾਮ ਹੈ, ਨਸ਼ਿਆਂ ਦੀ ਭਰਮਾਰ ਹੈ। ਤੁਸੀਂ ਕਹਿੰਦੇ ਹੋ ਨਸ਼ੇ ਬੰਦ ਕਰ ਦੇ, ਇੱਥੇ ਬਹੁਤ ਬੁਰਾ ਹਾਲ ਹੈ ਸ਼ਹਿਰ ਦਾ। 153ਵੇਂ ਨੰਬਰ ਤੇ ਆਉਣਾ ਬਹੁਤ ਸ਼ਰਮ ਦੀ ਗੱਲ ਹੈ। ਇਹੀ ਬੇਨਤੀ ਕਰਦੇ ਹਾਂ। ਹੁਣ ਸਾਡੇ ਵਾਈਸ ਪ੍ਰਧਾਨ ਕਰਮਾ ਜੀ ਬੇਨਤੀ ਕਰਨ।
ਸਤਿ ਸ੍ਰੀ ਅਕਾਲ ਜੀ ਸਾਰੇ ਜਣਿਆਂ ਨੂੰ। ਅਸੀਂ ਮੁਕਤਸਰ ਸ਼ਹਿਰ ਵਾਸੀ ਇਸ ਟਾਈਮ ਇਕੱਤਰ ਹੋਏ ਹਾਂ। ਅਸ਼ੋਕ ਪ੍ਰਧਾਨ ਜੀ ਨੇ ਜਿਵੇਂ ਦੱਸਿਆ ਕਿ ਮੁਕਤਸਰ ਦੇ ਬੜੇ ਬਦ ਹਾਲਾਤ ਹੈ ਕਿ 153ਵੇਂ ਨੰਬਰ ਤੇ ਆਇਆ ਗੰਦੇ ਸ਼ਹਿਰਾਂ ਚੋਂ, ਜਿਹੜਾ ਕਿ ਸਾਰਿਆਂ ਨਾਲੋਂ ਪਵਿੱਤਰ ਧਰਤੀ ਮੰਨੀ ਗਈ ਆ ਮੁਕਤਸਰ ਦੀ, ਜਿੱਥੇ ਮੇਲਾ ਲੱਗਦਾ ਗੁਰੂ ਸਾਹਿਬ ਦੀ ਯਾਦ ਵਿੱਚ। ਪਰ ਇੱਥੋਂ ਦੇ ਪੋਲੀਟੀਸ਼ੀਅਨਾਂ ਨੇ, ਜੋ ਮੌਜੂਦਾ ਸਰਕਾਰ ਹੈ ਜਾਂ ਨਗਰ ਕੌਂਸਲ ਹੈ, ਤੇ ਪਬਲਿਕ ਹੈਲਥ ਹੈ, ਉਹਦੀ ਮਿਹਰਬਾਨੀ ਨਾਲ ਇਹ ਇੰਨਾ ਇਹਦਾ ਮੁਕਤਸਰ ਸ਼ਹਿਰ ਦੀ ਦੁਰਦਸ਼ਾ ਹੋਈ ਆ। ਸੀਵਰੇਜ ਦਾ ਸਾਰਿਆਂ ਨਾਲੋਂ ਬੁਰਾ ਹਾਲ ਮੈਨੂੰ ਲੱਗਦਾ ਪੰਜਾਬ ਚੋਂ ਮੁਕਤਸਰ ਸ਼ਹਿਰ ਦਾ ਹੋਊਗਾ, ਜਿੱਥੇ ਕਿ ਜਿਹੜੀ ਮਰਜ਼ੀ ਗਲੀ ਜਾ ਵੜੋ, ਸੀਵਰੇਜ ਸਿਸਟਮ ਦਾ ਕੋਈ ਹਾਲ ਨਹੀਂ, ਹਰੇਕ ਜਗ੍ਹਾ ਪਾਣੀ ਖੜਾ। ਨਾ ਕੋਈ ਪਾਣੀ ਦਾ ਇੱਥੇ ਸਿਸਟਮ ਹੈਗਾ ਕਿ ਪੀਣ ਵਾਲਾ ਪਾਣੀ ਕੋਈ ਚੰਗਾ ਆਉਂਦਾ ਹੋਵੇ। ਸੜਕਾਂ ਪੱਟੀਆਂ ਪਈਆਂ, ਥਾਂ ਥਾਂ ਟੋਏ ਆ। ਔਰ ਜਿਹੜਾ ਇਹਦਾ ਫੰਡ ਹੈ, ਇੰਨੇ ਆਏ ਪਏ ਸਵੱਛ ਭਾਰਤ 'ਚ 3 ਕਰੋੜ ਰੁਪਈਆ ਸੈਂਟਰ ਸਰਕਾਰ ਨੇ ਰਿਲੀਜ਼ ਕੀਤਾ ਸੀ, ਉਹਦੇ ਟੈਂਡਰ ਲੱਗੇ ਆ ਕਿ ਮਸ਼ੀਨਰੀ ਆ ਜੇ, ਉਹ ਵੀ ਵਾਪਸ ਜਾਣ ਨੂੰ ਤਿਆਰ ਆ, ਕਿਉਂਕਿ ਮੀਟਿੰਗ ਤਾਂ ਹੋ ਗਈ ਹੈ ਨਗਰ ਕੌਂਸਲ ਦੀ, ਨਾ ਟੈਂਡਰ ਲਾਉਂਦੇ ਪਏ ਆ, ਇੱਕ ਦੂਜੇ ਤੇ ਬਲੇਮ ਲਾਈ ਜਾਂਦੇ ਆ, ਪਰ ਕਿਸੇ ਤਰ੍ਹਾਂ ਦਾ ਕੋਈ ਵੀ ਕੋਈ ਜ਼ਿੰਮੇਵਾਰੀ ਚੱਕਣ ਨੂੰ ਤਿਆਰ ਨਹੀਂ। ਇਹਦਾ ਅਸੀਂ ਤਾਂ ਇਹ ਕਹਿੰਦੇ ਵੀ ਮੁਕਤਸਰ ਸ਼ਹਿਰ ਦੇ ਸਾਰੇ ਐਮਸੀ ਇਹ ਅਸਤੀਫਾ ਦੇ ਦੇਣ ਤੇ ਮੁਕਤਸਰ ਦੇ ਲੋਕ ਹੀ ਕੁਝ ਸੰਭਾਲ ਲੈਣ, ਅੱਗੇ ਆ ਜਾਣ, ਤਾਂ ਕਿ ਮੁਕਤਸਰ ਕੁਝ ਬਚ ਸਕੇ, ਨਹੀਂ ਤਾਂ ਇੱਥੇ ਸਿਆਸਤ ਹੀ ਹੋਈ ਜਾਂਦੀ ਆ। ਮੁੱਖ ਮੰਤਰੀ ਨੂੰ ਬੇਨਤੀ ਆ ਮੁਕਤਸਰ ਸ਼ਹਿਰ ਵੱਲੋਂ ਕਿ ਇਹਦੇ ਵੱਲ ਧਿਆਨ ਕਰੋ, ਇਕੱਲੇ ਫੋਕੇ ਦਾਅਵੇ ਨਾ ਕਰੋ ਕਿ ਯੁੱਧ ਨਸ਼ਿਆਂ ਵਿਰੁੱਧ। ਸਾਨੂੰ ਤਾਂ ਇਹ ਲੱਗਦਾ ਵੀ ਮੁਕਤਸਰ ਦੇ ਲੋਕ ਜਾਂ ਪੰਜਾਬ ਦੇ ਲੋਕ ਯੁੱਧ ਤੁਹਾਡੇ ਝੂਠ ਵਿਰੁੱਧ ਨਾ ਕਿਤੇ ਚੱਲ ਪੈਣ, ਜਿਹੜੇ ਤੁਸੀਂ ਝੂਠ ਮਾਰੀ ਜਾਂਦੇ ਆ। ਸੋ ਇਹਨੂੰ ਕੁਝ ਕਰਨ ਦੀ ਹਾਲਤ 'ਚ ਰੱਖੋ, ਨਾ ਕਿ ਝੂਠ ਮਾਰਨ ਦੀ ਹਾਲਤ 'ਚ ਰੱਖੋ। ਬਹੁਤ ਧੰਨਵਾਦ।
ਵਿਧਾਨ ਸਭਾ ਦੇ ਪੀਸੀ ਕਰ ਰਹੇ ਹੋ, ਕੀ ਕਾਰਨ ਕੀ ਹੈ?
ਪਹਿਲਾਂ ਤਾਂ ਮੈਂ ਜਿੰਨੀ ਤੁਹਾਡੀ ਪ੍ਰੈਸ ਕਾਨਫਰੰਸ, ਮਾਨਯੋਗ ਤੁਸੀਂ ਹੈਗੇ ਹੋ, ਮੇਰੇ ਥੋੜੇ ਸੱਦੇ ਤੁਸੀਂ ਅੱਜ ਸ਼ਹਿਰ ਦੀਆਂ ਕੋਈ ਸਮੱਸਿਆਵਾਂ ਜਾਂ ਸ਼ਹਿਰ ਦੇ ਕੋਈ ਹੱਲ ਕਰਨੇ ਉਹਦੇ ਬਾਰੇ ਤੁਸੀਂ ਅੱਜ ਇੱਥੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਤੁਹਾਡੇ ਰਾਹੀਂ ਸਾਡੇ ਬਹੁਤ ਸਤਿਕਾਰਯੋਗ ਜੋ ਸ਼ਹਿਰੀ ਨਿਵਾਸੀ ਨੇ ਮਾਨਯੋਗ, ਸਭ ਨੂੰ ਇਹ ਦੱਸਣਾ ਚਾਹਨਾ ਕਿ ਸ਼ਹਿਰ ਦੇ ਵਿੱਚ ਅਸੀਂ ਕਮੇਟੀ ਦੇ ਵਿੱਚ ਤਕਰੀਬਨ ਤੀਜੇ ਮਹੀਨੇ ਸਾਡੇ ਮਾਨਯੋਗ ਡੀਸੀ ਸਾਹਿਬ ਨੇ ਸਾਨੂੰ ਬੁਲਾਇਆ ਸੀਗਾ, ਸਾਰੇ ਐਮਸੀ ਸਾਹਿਬਾਨ ਨੂੰ ਔਰ ਮਾਨਯੋਗ ਐਮਐਲਏ ਸਾਹਿਬ। ਉੱਥੇ ਸ਼ਹਿਰ ਦੇ ਸਾਰੇ ਕੰਮ ਕੁੰਮ ਜਿਹੜੇ ਪਵਾਉਣੇ ਸੀਗੇ, ਉਹ ਡੀਸੀ ਸਾਹਿਬ ਨੇ ਕਿਹਾ ਸੀ ਸਾਰੇ ਐਮਸੀਆਂ ਨੂੰ ਸਾਰੇ ਸ਼ਹਿਰ ਦੇ ਕੰਮ ਪਾਏ ਜਾਣ ਔਰ ਜੋ ਵੀ ਸੀਵਰੇਜ ਵਾਲਿਆਂ ਨੂੰ ਬੁਲਾ ਲਿਆ ਸੀ, ਕੋਈ ਵਾਟਰ ਸਪਲਾਈ ਵਾਲਿਆਂ ਨੂੰ ਬੁਲਾ ਲਿਆ, ਕੋਈ ਸਾਡੇ ਕੋਲੇ ਪੈਸੇ ਪਏ ਸੀਗੇ, ਉਹ ਸੜਕਾਂ ਵਾਲਿਆਂ ਨੂੰ ਬੁਲਾ ਲਿਆ ਸੀ। ਸੋ ਉਸ ਵਿੱਚ ਐਸਟੀਮੇਟ ਬਣਾ ਕੇ ਜੇਈਆਂ ਨੇ ਸਾਰਿਆਂ ਨੇ ਦੇਤੇ, ਐਮਸੀਆਂ ਨੇ ਜਿਵੇਂ ਜਿਵੇਂ ਕਿਹਾ। ਉਸ ਤੋਂ ਬਾਅਦ ਤਕਰੀਬਨ ਇੱਕ ਮਹੀਨੇ ਬਾਅਦ 24/4 ਨੂੰ ਮੈਂ ਇੱਕ ਮੀਟਿੰਗ ਰੱਖ ਲਈ, ਸਾਰੇ ਮਾਨਯੋਗ ਐਮਸੀ ਸਾਹਿਬਾਨ ਆਏ ਸੀਗੇ, ਐਮਐਲਏ ਸਾਹਿਬ ਵੀ ਆਏ ਸੀਗੇ। ਸੋ ਅਸੀਂ ਧੰਨਵਾਦ ਕਰਦੇ ਹਾਂ ਡੀਸੀ ਸਾਹਿਬ ਦਾ, ਜਿਨ੍ਹਾਂ ਨੇ ਬਹੁਤ ਵਧੀਆ ਕੰਮ ਕੀਤਾ ਸੀ ਤੀਜੇ ਮਹੀਨੇ, ਔਰ ਉਹਨਾਂ ਦੀ ਛਤਰ ਛਾਇਆ ਥੱਲੇ ਸਾਰੇ ਐਮਸੀ ਸਾਹਿਬਾਨ ਇੱਥੇ ਆ ਗਏ। ਤਕਰੀਬਨ 28 ਐਮਸੀ ਸਾਹਿਬਾਨ ਉਸ ਦਿਨ ਮੀਟਿੰਗ 'ਚ ਆ ਗਏ ਸੀ। ਉਸ ਵਿੱਚ ਸਾਰੇ ਅਸੀਂ ਮਤੇ ਪਾਏ ਸੀ ਤਕਰੀਬਨ ਸ਼ਹਿਰ ਦੇ ਸੀਵਰੇਜ ਦੇ, ਵਾਟਰ ਵਰਕਸ ਦੇ, ਈਵਨ ਕਿ ਸੜਕਾਂ ਦੇ। ਉਹਦੇ ਵਿੱਚ ਸੀਵਰੇਜ ਵਾਟਰ ਵਰਕਸ ਨੇ ਇਹ ਗੱਲ ਕਹੀ ਸੀ, ਜੇ ਸਾਨੂੰ ਇਹ ਪੈਸੇ ਦਿੱਤੇ ਜਾਣ, ਜਿੰਨੀ ਉਹਨਾਂ ਐਸਟੀਮੇਟ ਬਣਾਏ ਸੀਗੇ, ਅਸੀਂ ਸ਼ਹਿਰ ਦਾ ਸੁਧਾਰ ਕਰ ਦਾਂਗੇ। ਸੋ ਉਹ ਅਫਸਰਾਂ ਦਾ ਕੰਮ ਆ। ਅਸੀਂ ਜਿੰਨੇ ਉਹਨਾਂ ਨੇ ਪੈਸੇ ਮੰਗੇ, ਕਰੋੜਾਂ ਰੁਪਏ ਸੀਵਰੇਜ ਦੇ ਉਸ ਅਸੀਂ ਪਾਸ ਕੀਤੇ ਆ ਸਾਰੇ ਐਮਸੀ ਸਾਹਿਬਾਨ ਨੇ, ਕਰੋੜਾਂ ਰੁਪਏ ਵਾਟਰ ਵਰਕਸ ਦੇ ਪਾਸ ਕੀਤੇ ਆ, ਕਰੋੜਾਂ ਰੁਪਏ ਸੜਕਾਂ ਦੇ ਵਿੱਚ, ਜਿਹਦੇ ਵਿੱਚ 8-9 ਸੜਕਾਂ ਹੈਗੀਆਂ ਤਕਰੀਬਨ, ਜਿਹਦੇ 'ਚ ਬੂੜਾ ਗੁੱਜਰ ਰੋਡ ਆ, ਸਿਵਲ ਹਸਪੀਟਲ ਵਾਲੀ ਆ, ਕੱਚੇ ਉਧਰ ਰੋਡ, ਤਕਰੀਬਨ ਸਾਰੀ ਹੈਗੀ। ਔਰ ਜੋ ਐਮਸੀ ਸਾਹਿਬਾਨ ਨੇ ਸਾਨੂੰ ਗਲੀਆਂ ਦੇ ਕੰਮ ਪਏ ਸੀ, ਉਹ ਵੀ ਪਾਏ ਆ। ਕਿਉਂਕਿ ਪਿਛਲੇ 2-3 ਸਾਲਾਂ ਤੋਂ ਅਸੀਂ ਜਿਹੜੇ ਵੀ ਕੰਮ ਅਸੀਂ ਸੜਕਾਂ 'ਚ ਟੈਂਡਰ ਹੋਏ ਸੀ, ਉਹ ਵੀ ਸਾਡਾ ਕੋਈ ਟੈਂਡਰ ਸਿਰੇ ਨਹੀਂ ਲੱਗਿਆ ਗਾ। ਉਹ ਕੰਮ ਪਤਾ ਨਹੀਂ ਕਿਉਂ ਬੰਦ ਹੋਏ ਹੋਏ ਆ।
ਪਰ ਜੀ, ਕਾਰਨ ਕੀ ਬਣਦਾ ਜਿਹੜਾ ਸ਼ਹਿਰ ਦੇ ਵਿਕਾਸ
ਦੇਖੋ, ਗੱਲ ਇਹ ਆਈ ਹੈ, ਦੇਖੋ, ਇਹ ਕਮੇਟੀ ਨੇ ਅਸੀਂ ਸਾਡਾ ਕੰਮ ਆ ਪਾਸ ਕਰਨਾ, ਐਮਸੀ ਸਭਾ ਨੇ ਕੰਮ ਪਾਸ ਕਰਨਾ, ਉੱਤੋਂ ਜਦ ਚੰਡੀਗੜ੍ਹੋਂ ਕੰਮ ਪਾਸ ਹੋ ਗਏ ਨਾ, ਉਹ ਸਰਕਾਰ ਨੇ ਕਰਨੇ। ਮੈਂ ਸਰਕਾਰ ਨੂੰ, ਮਾਨਯੋਗ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਜਿੰਨੇ ਵੀ ਸਾਡੇ ਕੰਮ ਪਾਸ ਕੀਤੇ ਆ, ਹੁਣ ਵੀ ਪਾਸ ਕੀਤੇ ਆ, ਉਹ ਸਰਕਾਰ ਅੱਗੇ ਬੇਨਤੀ ਕਰਦਾ ਔਰ ਮਾਨਯੋਗ ਐਮਐਲਏ ਸਾਹਿਬ ਦੇ ਅੱਗੇ ਝੋਲੀ ਕਰਕੇ ਪੈਰਾਂ 'ਚ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹ ਮੌਜੂਦਾ ਮੁਕਤਸਰ ਦੇ ਨੁਮਾਇੰਦੇ ਨੇ ਔਰ ਐਮਐਲਏ ਸਾਹਿਬ ਨੇ, ਉਹ ਸਰਕਾਰ 'ਚ ਬਕਾਇਦਾ ਉਹਨਾਂ ਦਾ ਇਸ ਨਾਂ। ਸੋ ਬੇਨਤੀ ਕਰਦਾ, ਹੁਣ ਅਸੀਂ ਜਿੰਨੇ ਵੀ ਕੰਮ ਭੇਜੇ ਵੇ ਆ ਚੌਥੇ ਮਹੀਨੇ, ਅਫਸਰ ਸਾਹਿਬਾਂ ਨੂੰ ਬੇਨਤੀ ਕਰੋ ਸਾਰੇ ਕੰਮ ਪਾਸ ਹੋ ਜਾਣ, ਜਿਹਦੇ ਵਿੱਚ ਸਾਡੇ ਅਸੀਂ ਜਿਹੜੇ ਅੱਠ ਸੜਕਾਂ ਹੈਗੀਆਂ, ਸੀਵਰੇਜ ਦੇ ਕੰਮ ਹੈਗੇ ਆ, ਵਾਟਰ ਔਰ ਈਵਨ ਕਿ 5-6, ਤਕਰੀਬਨ 5 ਕਰੋੜ ਦੀ ਮਸ਼ੀਨਰੀ ਆ ਜਿਹੜੀ ਅਸੀਂ ਸ਼ਹਿਰ ਦੀ ਸਫਾਈ ਵਾਸਤੇ ਲੈਣੀ ਹੈ। ਸੋ ਉਹਦੇ ਵਿੱਚ ਬਾਕੀ ਸਵੀਪਰ ਹੈਗੇ ਆ, ਕੁਝ ਉਹ 'ਚ ਹੈਲਪਰ ਹੈਗੇ, ਕੋਈ ਡਰਾਈਵਰ ਹੈਗੇ। ਜੇ ਉਹ ਸਾਰਾ ਕੰਮ ਪਾਸ ਹੋ ਜੇ, ਮੈਂ ਸਮਝਦਾ ਵੀ ਕਿ ਜੇ ਸੀਵਰੇਜ ਵਾਲੇ ਪੈਸੇ ਮਿਲ ਜਾਣ, ਕੋਈ ਸ਼ਹਿਰ ਦਾ, ਜਿਵੇਂ ਸੀਵਰੇਜ ਵਾਲਿਆਂ ਨੇ ਮੈਨੂੰ ਪ੍ਰੋਮਿਸ ਕੀਤਾ ਕਿ ਜੇ ਆਹ ਕੰਮ ਹੋ ਜਾਣ, ਅਗਲੇ ਸਾਲ ਤੁਹਾਨੂੰ ਸੀਵਰੇਜ ਤੇ ਵਾਟਰ ਬੱਸ ਦਾ ਜਿਹੜਾ ਸਾਰਾ ਮਸਲਾ ਹੱਲ ਹੋ ਜਾਊਗਾ, ਕੋਈ ਗੰਦਾ ਪਾਣੀ ਵੀ ਨਹੀਂ ਆਉਣਾ।
ਜੀ, ਜਦੋਂ ਪ੍ਰਧਾਨ ਸਾਹਿਬ ਸਹਿਮਤ ਹੈ, ਐਮਸੀ ਸਹਿਮਤ ਹੈ, ਅੜਿੱਕਾ ਕਿੱਥੇ ਆਇਆ?
ਨਹੀਂ, ਮੈਂ ਐਮਸੀ ਸਾਹਿਬ ਦਾ ਬੜਾ ਮੈਂ ਐਮਸੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਉਦੋਂ ਸਾਰੇ ਮਤੇ ਬੜੇ ਬੜੇ ਰਜ਼ਾਮੰਦੀ ਨਾਲ ਪਾਸ ਕੀਤੇ ਆ।
ਸਰਕਾਰ ਤਾਂ ਚਾਹੇਗੀ ਕੰਮ
ਤਕਰੀਬਨ 28 ਐਮਸੀ ਸਾਹਿਬ ਆਣ ਹੈਗੇ, ਦੋ ਤਿੰਨ ਆਏ ਨਹੀਂ ਸੀ ਕਿਉਂਕਿ ਮਤਲਬ ਇੱਕ ਬਿਮਾਰ ਸੀ ਇੱਕ ਵਾਰ।
ਕੀ ਕਹਿੰਦੇ ਆ?
ਪ੍ਰਧਾਨ ਸਾਹਿਬ, ਚਰਚਾ ਇਹ ਹੁੰਦੀ ਹੈ, ਕਹਿੰਦੇ ਨਾ ਕੁਝ ਐਮਸੀ ਹੈਗੇ ਨੇ ਜਿਹੜਾ ਅੜਿੱਕਾ ਲਾਉਂਦੇ ਨੇ ਕੰਮ ਦੇ ਵਿੱਚ, ਔਰ ਤੁਹਾਡੇ ਤੇ ਵੀ ਦੋਸ਼ ਲੱਗਦੇ ਆ ਕਿ ਜਾਣ ਬੁੱਝ ਕੇ ਜਿਹੜਾ ਕੰਮ ਆ ਇਹ ਨਹੀਂ ਕਰਾਇਆ ਜਾਂਦਾ।
ਗੱਲ ਸੁਣੋ, ਚਲੋ ਮੈਂ ਤੁਹਾਡੇ ਤੇ ਬੇਨਤੀ ਕਰਦਾ, ਜੇ ਐਮਸੀ ਅੜਿੱਕਾ ਲਾਉਂਦਾ, ਐਮਸੀ ਨੇ ਸਾਡੇ ਪਾਸ ਤਾਂ ਐਮਸੀ ਸਾਹਿਬ ਨੇ ਕੀਤਾ ਨਾ, ਉਹਨਾਂ ਨੇ ਪਾਸ ਕੀਤਾ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਔਰ ਮੈਂ ਬਕਾਇਦਾ ਔਰ ਮੈਂ ਤੁਹਾਨੂੰ ਇਹ ਇੱਕ ਤੁਹਾਨੂੰ ਦੱਸਣਾ ਚਾਹਨਾ ਕਿ ਪਹਿਲੀ ਇਹ ਕਮੇਟੀ ਆ ਜਿਹੜੀ ਕਿ ਇੰਨੇ ਪੈਸੇ ਸੀਵਰੇਜ ਵਾਲਿਆਂ ਨੂੰ, ਵਾਟਰ ਬੱਸ ਵਾਲਿਆਂ ਨੂੰ ਔਰ ਸੜਕਾਂ ਨੂੰ ਦੇ ਰਿਹਾ, ਬੀਐਨਆਰ ਨੂੰ ਪੈਸੇ। ਹਾਂਜੀ।
ਰੋਕ ਕੌਣ ਰਿਹਾ ਕੰਮ?
ਦੇਖੋ, ਹੁਣ ਪਾਸ ਕਰ ਦੇਣਗੇ ਤਾਂ ਕੰਮ ਹੋ ਜਾਊਗਾ। ਅਸੀਂ ਤਾਂ ਕੰਮ ਕਈ ਵਾਰੀ, ਪਿਛਲੀ ਵਾਰੀ ਕੰਮ ਕਈ ਅੜਚਨਾਂ ਪੈ ਗਈਆਂ, ਨਹੀਂ ਹੋਈਆਂ ਸੀ। ਹੁਣ ਅਸੀਂ ਸਾਰੇ ਕੰਮ, ਡੀਸੀ ਸਾਹਿਬ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਪ੍ਰਸ਼ਾਸਨ ਧੰਨਵਾਦ ਜਿਨ੍ਹਾਂ ਨੇ ਸਾਨੂੰ ਬੁਲਾ ਕੇ ਇਹ ਕੰਮ ਪਿੱਛੇ ਕਿਹਾ ਜੇਈਆਂ ਨੂੰ। ਹੁਣ ਜੇਈਆਂ ਨੇ ਸਾਰੇ ਕੰਮ ਪਾ ਕੇ ਐਸਟੀਮੇਟ ਸਾਰੇ ਕੰਮ ਪਾਤੇ ਆ। ਔਰ ਮੈਂ ਫਿਰ ਦੁਬਾਰਾ ਬੇਨਤੀ ਕਰਦਾ ਐਮਐਲਏ ਸਾਹਿਬਾਨ ਨੂੰ, ਸਾਡੇ ਮਾਲਕ ਆ ਸ਼ਹਿਰ ਦੇ, ਉਹਨਾਂ ਦੇ ਅੱਗੇ ਪੈਰ ਹੱਥ ਜੋੜ ਕੇ ਬੇਨਤੀ ਕਰਦਾ, ਝੋਲੀ ਅੱਗੇ ਕਰਦਾ ਕਿ ਤੁਸੀਂ ਨਾਲ ਜਾ ਕੇ ਸਰਕਾਰ ਤੋਂ ਅਫਸਰ ਸਾਰੇ ਕੰਮ ਪਾਸ ਕਰਾਓ ਤਾਂ ਕਿ ਸਾਰੇ ਕੰਮ ਪਾਸ ਹੋ ਜਾਣ। ਤੇ ਅਸੀਂ ਜਿਵੇਂ ਜਿਵੇਂ ਉਹਨਾਂ ਨੇ ਕੰਮ ਪਾਏ ਆ ਬਾਈ ਨੇਮ, ਉਵੇਂ ਵੀ ਅਸੀਂ ਪੇਮੈਂਟ ਅਸੀਂ ਜਿਹੜੀ ਆ ਉਹਨਾਂ ਨੂੰ ਨਾਲ ਲਿਖਤੀ ਹੈ ਵੀ ਤੁਹਾਨੂੰ ਪੇਮੈਂਟ ਦਿੱਤੀ ਜਾਊਗੀ, ਕੰਮ ਕਰੋ, ਸਾਰੇ ਅਸੀਂ ਪੈਸੇ ਦੇ
ਜਦੋਂ ਪਾਸ ਹੋ ਜਾਂਦੇ ਆ, ਲਿਖਤੀ ਤੁਸੀਂ ਦਿੰਦੇ ਹੋ ਤੇ ਉਦੋਂ ਰਿਪਲਾਈ ਵੀ ਕੋਈ ਆਉਂਦਾ?
ਉਹਨੇ ਨਹੀਂ, ਉੱਤੋਂ ਸਰਕਾਰ ਨੇ ਪਾਸ ਕਰਨੇ ਉਦੋਂ।
ਤੁਹਾਨੂੰ ਕੀ ਲੱਗਦਾ ਕਿ ਸਰਕਾਰ ਵੱਲੋਂ ਕੰਮ ਨਹੀਂ ਹੋ ਰਿਹਾ?
ਨਹੀਂ, ਮੈਂ ਤਾਂ ਦੇਖੋ, ਮੈਂ ਤਾਂ ਕਰਤਾ ਉਹਨਾਂ ਕਹਾ, ਅਸੀਂ ਤਾਂ ਬੇਨਤੀ ਕਰਦੇ ਪਏ ਹਾਂ ਦੇਖੋ ਸਰਕਾਰ ਨੂੰ।
ਨਹੀਂ, ਸਰਕਾਰ ਤਾਂ ਚਾਹੇਗੀ ਵਿਕਾਸ ਹੋਏ ਸ਼ਹਿਰ।
ਫਿਰ ਮੈਂ ਉਹੀ ਤਾਂ ਗੱਲ ਕਰਦਾ, ਮੈਂ ਕਹਿੰਦਾ ਹੋ ਜੇ, ਹੁਣ ਅਸੀਂ ਪਾਸ ਕਰਤੇ ਆ।
ਐਮਐਲਏ ਤਾਂ ਕਹਿੰਦੇ ਮੇਰੇ ਵੱਲੋਂ ਕੋਈ ਦਿੱਕਤ
ਨਹੀਂ ਜੀ ਨਹੀਂ, ਉੱਤੇ ਗਏ ਵੇ ਆ ਪਾਸ ਹੋਣ ਵਾਸਤੇ। ਦੇਖੋ, ਐਮਐਲਏ ਸਾਹਿਬ ਨੇ ਉੱਧਰ ਬੈਠੇ, ਉਹਨਾਂ ਨੇ ਵੀ ਨਾਲ ਨਾਲ ਮੇਰੇ ਉਹ ਵੀ ਪਾਸ ਕੀਤੇ ਆ। ਉਹਨਾਂ ਨੇ ਮੈਨੂੰ ਰਿਕੁਐਸਟ ਕੀਤੀ ਆ ਕਿ ਮੈਂ ਵੀ ਕਿਹਾ ਚਲੋ ਜਿਵੇਂ ਮੈਂ ਨਾਲ, ਅਸੀਂ ਐਮਐਲਏ ਸਾਹਿਬ ਦੇ ਨਾਲ ਆ, ਸਾਨੂੰ ਜਿਵੇਂ ਕੋਈ ਕਰਨ ਨੂੰ ਤਿਆਰ ਆ। ਬਕਾਇਦਾ ਹੁਣ ਉੱਤੋਂ ਜਿਹੜੇ ਕੰਮ ਪਾਸ ਹੋਣ ਵਾਸਤੇ ਗਏ, ਕੋਈ ਅੜਚਨਾ ਡਾਇਰੈਕਟਰ ਕੋਲ ਵੀ ਹੋ ਸਕਦੀ ਹੈ, ਕੋਈ ਚੀਫ ਸੈਕਟਰੀ ਕੋਲ ਵੀ ਹੋ ਸਕਦੀ ਹੈ।
ਤੁਸੀਂ ਗੱਲਬਾਤ ਨਹੀਂ ਕੀਤੀ ਜੇ ਚੀਫ ਸੈਕਟਰੀ ਨਾਲ ਕਿਸੇ ਤਰ੍ਹਾਂ ਦੀ?
ਨਹੀਂ, ਮੇਰੀ ਗੱਲ ਸੁਣ, ਮੈਂ ਤਾਂ ਦੋ ਤਿੰਨ ਵਾਰੀ ਰਿਕੁਐਸਟ ਵੀ ਕੀਤੀ, ਅੱਜ ਵੀ ਮੈਂ ਤੁਹਾਨੂੰ ਤਾਂ ਬੁਲਾਇਆ, ਰਿਕੁਐਸਟ ਕੀਤੀ ਹੈ ਸਰਕਾਰ ਨੂੰ ਔਰ ਐਮਐਲਏ ਸਾਹਿਬ ਨੂੰ ਰਿਕੁਐਸਟ ਕਰਦਾ ਮੈਂ ਨਾਲ ਜਾ ਕੇ ਉਹ ਸਾਰੇ ਕੰਮ ਪਾਸ ਕਰ।
ਪ੍ਰਧਾਨ ਸਾਹਿਬ, ਚੱਕਰ ਇਹ ਹੈ ਕਿ ਮੰਨ ਲਓ ਚਰਚਾ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਨਾ ਕਿ ਐਮਸੀ ਆ ਜਾਂ ਤੁਹਾਡੇ ਤੇ ਦੋਸ਼ ਲੱਗਦੇ ਆ, ਉਹ ਲੋਕ ਸਮਝਣ ਕੀ ਵੀ ਕਿੱਥੋਂ ਕੰਮ ਕਿਉਂ ਨਹੀਂ ਹੁੰਦਾ ਪਿਆ ਗਾ, ਕਿਉਂਕਿ ਇਹੀ ਲੋਕਾਂ ਨੂੰ ਸਮਝ ਨਹੀਂ ਆਉਂਦੀ ਦੋਸ਼।
ਉਹ ਲੋਕਾਂ ਨੂੰ ਮੇਰੀ ਗੱਲ ਸੁਣੋ, ਮੈਂ ਲੋਕਾਂ ਦੇ ਅੱਜ ਲੋਕਾਂ ਨੂੰ ਚਰਨਾਂ ਦੀ ਬੇਨਤੀ ਹੀ ਕਰਦਾ, ਜੇ ਅਸੀਂ ਸਾਡੀ ਆਪਸੀ ਕੰਟਰੋਵਰਸੀ ਹੋ ਗਈ, ਫਿਰ ਅਸੀਂ ਕੰਮ ਕਿਉਂ ਪਾਸ ਕਰੀਏ? 32 ਚ 31 28 ਐਮਸੀ ਉਸ ਦਿਨ ਆਏ ਜੀ, ਰਜਾਮੰਦੀ ਦਾ ਆਏ ਨਾ, ਉਹ ਸਭ ਨੇ ਕਿਸੇ ਨੇ ਕਿੰਤੂ ਪਰੰਤੂ ਨਹੀਂ ਕੀਤੀ। ਮੈਂ ਧੰਨਵਾਦ ਕਰਦਾ ਸਾਰੇ ਐਮਸੀ ਸਾਹਿਬ ਜਿਹੜੇ ਉਸ ਦਿਨ ਹਾਜ਼ਰ ਹੋਏ ਸੀ, ਸਾਰੇ ਪਾਸ ਕੀਤੇ ਆ।
ਸਰਕਾਰ ਵੀ ਪਾਸ ਨਹੀਂ, ਪਾਸ ਕਰਕੇ
ਫਿਰ ਸਰਕਾਰ ਤੇ ਹੀ ਆ ਗਿਆ
ਅਸੀਂ ਪਾਸ
ਭੇਜਦੇ, ਪਰ
ਨਾ,
ਕਰਦੇ।
ਫਿਰ ਸਰਕਾਰ ਹੀ ਨਹੀਂ ਪਾਸ
ਸਰਕਾਰ ਨਹੀਂ ਪਾਸ,
ਹੁਣ
ਕਰਦੀ।
ਫਿਰ ਸਰਕਾਰ ਰੋਕਦੀ ਹੈ।
ਸਰਕਾਰ ਹੀ।
ਸਰਕਾਰ ਨੇ, ਮੈਂ ਬੇਨਤੀ ਕਰਦਾ, ਦੇਖੋ ਚੌਥੇ ਮਹੀਨੇ ਦੀ ਮੀਟਿੰਗ ਹੋਈ ਵੀ ਆ, ਚੌਥੇ ਮਹੀਨੇ ਮੀਟਿੰਗ ਹੋਈ ਹੈ, 3 ਮਹੀਨੇ ਹੋ ਚੱਲੇ। ਮੈਂ ਬੇਨਤੀ ਕਰਨ ਵਾਸਤੇ ਹੈ ਤੁਹਾਨੂੰ, ਤਾਂ ਤੁਹਾਡੇ ਥਰੂ ਤਾਂ ਬੇਨਤੀ ਕਰਨਾ ਸਰਕਾਰ ਨੂੰ ਵੀ ਸਾਰੇ ਕੰਮ ਪਾਸ ਕਰਕੇ ਤਾਂ ਅਸੀਂ ਭੇਜਤੇ ਸਾਰੇ ਕੰਮ।
ਤੁਸੀਂ ਫਿਰ ਇਹ ਗੱਲ ਕਹੋ ਨਾ ਵੀ ਅਸੀਂ ਕਰਕੇ ਭੇਜਦੇ, ਸਰਕਾਰ ਨਹੀਂ ਕਰਦੀ।
ਆਹ ਟੋਟਲ ਆਹ ਪ੍ਰੋਸੀਡਿੰਗ ਪਈ ਹੈ, ਸਾਰੇ ਕੰਮ ਪਏ ਮੇਰੇ ਕੋਲੇ।
ਹਾਂ, ਵੀ ਸਰਕਾਰ ਹੀ ਰੋਕਦੀ ਨਾ। ਫਿਰ ਤੁਸੀਂ
ਅੱਛਾ, ਹੁਣ ਪਿੱਛੇ ਇੱਕ ਫੋਨ ਆਇਆ ਜੀ, ਕੋਈ ਕਿਸੇ ਵਾਰਡ ਵਿੱਚ ਆਪਣਾ ਸੀਵਰੇਜ ਦਾ ਕੰਮ ਉਹ ਤੋਂ ਰੁਕਿਆ ਪਿਆ। ਮੈਂ ਕਿਹਾ ਸੀ ਉਸ ਵਾਰਡ ਦਾ 22 25 ਲੱਖ ਦੀ ਮਨਜ਼ੂਰ ਕੀਤਾ ਹੋਇਆ। ਆਹ ਸਾਰੇ ਇਸ ਵਿੱਚ ਸਾਰੇ
ਕੀਤਾ, ਫਿਰ ਉੱਤੋਂ ਕਿਉਂ ਨਹੀਂ ਹੁੰਦਾ? ਕਿਉਂ ਉੱਤੋਂ ਕੋਈ ਰੋਕ ਲੱਗਦੀ ਹੈ?
ਯਾਰ ਮੇਰੀ ਬੇਨਤੀ ਹੈ, ਮੇਰੇ ਦੇਖੋ ਉੱਤੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ।
ਉੱਤੇ ਤਾਂ ਫਿਰ ਤੁਸੀਂ ਇਸ ਗੱਲ ਤੇ ਤੁਸੀਂ ਦੋਸ਼ ਤਾਂ ਲਾਓ, ਪ੍ਰਧਾਨ ਹੈ, ਤੁਸੀਂ ਦੋਸ਼ ਤਾਂ ਲਾਓ ਨਾ ਇਸ ਗੱਲ ਤੇ ਲਾਉਣੇ ਵੀ ਸਰਕਾਰ ਨਹੀਂ ਕਰਦੀ, ਅਸੀਂ
ਨਹੀਂ, ਤੁਸੀਂ ਪ੍ਰਧਾਨ ਹੋ, ਤੁਸੀਂ ਗੱਲਬਾਤ ਨਹੀਂ ਕੀਤੀ।
ਮੈਂ ਤਾਂ ਬੇਨਤੀ ਕਰੀ ਜਾਂਦਾ ਸਰਕਾਰ ਨੂੰ, ਫਿਰ ਵੀ ਗੱਲ ਮੈਂ
ਕਰਦੇ ਹਾਂ।
ਨਹੀਂ, ਪ੍ਰਧਾਨ ਜੀ, ਤੁਸੀਂ ਪ੍ਰਧਾਨ ਹੋ, ਤੁਸੀਂ ਸਰਕਾਰ ਤੋਂ ਪੁੱਛ ਵੀ ਸਕਦੇ ਹੋ ਵੀ ਕੰਮ ਕਿਉਂ ਰੋਕੇ ਜਾ ਰਹੇ।
ਸਰਕਾਰ
ਕੋਈ ਗੱਲਬਾਤ ਹੋਈ ਚੀਫ ਸੈਕਟਰੀ ਨਾਲ ਜਾਂ ਡਾਇਰੈਕਟਰ ਸਾਹਿਬ ਨਾਲ?
ਦੇਖੋ ਜੀ ਮੇਰੀ ਹੁਣ ਤੁਹਾਨੂੰ ਬੁਲਾਉਣ ਦਾ ਮਤਲਬ ਇਹੀ ਆ, ਮੈਂ ਇਹੀ ਗੱਲ ਕਰਦਾ, ਅਸੀਂ ਮਾਨਯੋਗ ਐਮਐਲਏ ਸਾਹਿਬ ਵੀ ਬਾਹਰ ਗਏ ਵੇ, ਕੋਈ ਗੱਲ ਨੀ, ਉਹਨਾਂ ਦੁਆਰਾ ਮਿਲ ਲਾਂਗੇ। ਬੇਨਤੀ ਮੈਂ ਉਹਨਾਂ ਨੂੰ ਤੁਹਾਡੇ ਥਰੂ ਚੈਨਲ, ਕਿਉਂਕਿ ਬਿਜ਼ੀ ਰਹਿੰਦੇ ਆ ਕੰਮ ਉਹਨਾਂ ਦਾ ਟਾਈਮ, ਤੁਹਾਡੇ ਥਰੂ ਤਾਂ ਹੀ ਬੇਨਤੀ ਕਰਦਾ ਮੈਂ ਐਮਐਲਏ ਸਾਹਿਬ ਦੇ ਚਰਨਾਂ ਵਿੱਚ ਝੋਲੀ ਕਰਕੇ ਅੱਗੇ ਰੱਖ ਕੇ ਉਹ ਸਰਕਾਰ ਨੂੰ ਬੇਨਤੀ ਕਰਦਾ। ਔਰ ਬਕਾਇਦਾ ਚਲੋ ਡਿਪਟੀ ਸਾਹਿਬ ਨੇ ਜੋ ਸਾਡੇ ਮਾਨਯੋਗ ਹੈਗੇ ਆਪਣਾ ਡੀਸੀ ਸਾਹਿਬ ਸ੍ਰੀ ਮੁਕਤਸਰ ਸਾਹਿਬ ਦੇ, ਉਹ ਵੀ ਬੜਾ ਇਸ ਤੇ ਇੰਟਰਸਟ ਲੈ ਰਹੇ ਆ। ਸੋ ਉਹਨਾਂ ਨੂੰ ਵੀ ਬੇਨਤੀ ਕਰਦਾ, ਜੋ ਉਹਨਾਂ ਦੇ ਕੋਈ ਹੈਗਾ ਉਹ ਆਪਦਾ ਆਪਦਾ ਕੰਮ ਪੂਰਾ ਕਰਕੇ ਫਾਰਮੈਲਿਟੀ ਪੂਰੀ ਕਰੇ, ਸਰਕਾਰ ਦਾ ਕੰਮ ਪਾਸ ਹੋ ਜਾਏ, ਸਾਰੇ ਕੰਮ ਕਰਨ ਨੂੰ ਤਿਆਰ ਆ।
ਜਿਸ
ਉਹ ਸਾਰੇ ਕੰਮ ਪਾਸ ਹੋਏ ਵੇ ਆ, ਮੇਰੇ ਕੋਲ ਪ੍ਰੋਸੀਡਿੰਗ ਪਈ ਆ, ਆਹ ਮੇਰਾ ਏਜੰਡਾ ਪਿਆ। ਇਸ ਵਿੱਚ ਮੇਰਾ ਹੈਗਾ ਤਕਰੀਬਨ ਸੀਵਰੇਜ ਵਾਲਿਆਂ ਵਾਸਤੇ ਵੀ, ਵਾਟਰ ਵਰਕਸ ਵਾਲਿਆਂ ਵਾਸਤੇ ਵੀ, ਸੜਕਾਂ ਵਾਸਤੇ ਵੀ, ਸਾਰੇ ਪਾਸ ਹੋਏ ਵੇ ਆ।
ਬਈ ਸ਼ਹਿਰ 'ਚ ਚਰਚਾ ਇਹ ਚੱਲਦੀ ਹੈ ਕਿ ਪ੍ਰਧਾਨ ਹੈ ਜਿਹੜਾ ਆਪਣੇ ਚਹੇਤੇ ਐਮਸੀਆਂ ਦੇ ਕੰਮ ਪਾਸ ਕਰ।
ਮੈਨੂੰ ਉਂਗਲ ਕਰ ਦੇਣ, ਚਲ ਮੈਨੂੰ ਇਹ ਦੱਸ ਦੇਣ ਵੀ ਕਿਸੇ ਦਾ ਕੰਮ 3 ਸਾਲ ਕੰਮ ਹੀ ਚੱਲਿਆ ਹੋਵੇ ਯਾਰ, ਕਮਾਲ ਹੋ ਗਈ ਯਾਰ।
ਚੇਤੇ ਤਾਂ ਹੋਵੇ, ਮੇਰੀ ਗੱਲ ਸੁਣੋ, ਜਦੋਂ ਪਹਿਲਾਂ ਸੀਗਾ ਪਹਿਲੇ ਸਾਲ ਨਹੀਂ ਤਾਂ ਪਹਿਲੇ ਮੇਰੇ ਹੁਣ ਮਾਨ ਜੋ ਬਾਬਾ ਜੀ ਸੀ, ਉਹਨਾਂ ਦੇ ਵਾਰਡ ਦੇ ਕੰਮ ਸੀ, ਉਹ 42 ਲੱਖ 40 ਲੱਖ ਪਾਸ ਕੀਤਾ ਸੀ ਵਾਟਰ ਦਾ। ਮੈਂ ਕਿਹਾ ਨਾ ਹੀ ਨਹੀਂ ਕਰਦਾ।
ਕਹਿੰਦੇ ਸਭ ਤੋਂ ਜ਼ਿਆਦਾ ਆਪਦੇ ਪ੍ਰਧਾਨ ਆਪਦੇ ਵਾਰਡ ਦੇ ਜ਼ਰੂਰ।
ਮੇਰੇ ਦੱਸੋ ਤਾਂ ਸਹੀ ਵੀ ਜੇ ਮੇਰੇ ਵੱਖਰੇ ਦੂਜੇ ਦੇ ਨਹੀਂ ਹੋਏਗੇ। ਜਿਵੇਂ ਜਿਵੇਂ ਕਿਸੇ ਨੇ ਸਭ ਦੇ ਹੋਏ, ਸਾਰਿਆਂ ਦੇ ਹੋਏ ਆ। ਮੈਨੂੰ ਦੱਸੋ ਕਿਹੜੇ ਵਾਰਡ ਦੇ ਕੰਮ ਨਹੀਂ ਹੋਏ ਜਿਹੜੇ ਹੋਏ ਆ? ਦੋ ਚਾਰ ਵਾਰਡਾਂ ਦੇ ਨਹੀਂ ਹੋਏਗੇ, ਤਕਰੀਬਨ ਜਿਵੇਂ ਆਪਣੇ 16 ਵਾਰਡ ਦੇ ਕੰਮ ਹੋਏ ਆ, 17 ਦੇ ਵੀ ਹੋਏ ਆ ਸਪਲਾਈ ਵਾਟਰ ਦੇ, ਕਈ ਉਹ 18 ਦੇ ਵੀ ਹੋਏ ਆ।
ਪ੍ਰਧਾਨ ਸਾਹਿਬ, ਇਹ ਕਦੋਂ ਭੇਜਿਆ ਗਿਆ ਸੀ ਤੁਹਾਡੇ ਵੱਲੋਂ ਜਿਹੜੇ ਤੁਸੀਂ ਐਸਟੀਮੇਟ ਲਾਏ ਹੋਏ, ਕਦੋਂ ਭੇਜੇ?
ਆ ਚੌਥੇ ਮਹੀਨੇ ਮੀਟਿੰਗ ਦੀ, 24/4 ਨੂੰ ਮੀਟਿੰਗ ਸੀਗੀ।
ਤੇ ਉਦੋਂ ਉਹ ਹੁਣ ਕਾਫੀ ਸਮਾਂ ਮੰਨ ਲਓ ਚੌਥੇ ਮਹੀਨੇ ਭੇਜਿਆ, ਸੱਤਵਾਂ ਚੱਲ ਰਿਹਾ ਹੈਗਾ।
ਸੱਤਵਾਂ ਮਹੀਨਾ ਚੱਲ ਰਿਹਾ।
ਐਮਐਲਏ
ਐਮਐਲਏ ਸਾਹਿਬ ਨਾਲ ਗੱਲ ਨਹੀਂ ਕੀਤੀ ਇੰਨੇ ਸਮੇਂ ਦੇ ਵਿੱਚ ਵੀ?
ਮੇਰੀ ਗੱਲ ਸੁਣੋ, ਮੇਰਾ ਤਾਂ ਉਹ ਕਹਿੰਦੇ ਮਹੀਨੇ ਡੇਢ ਮਹੀਨੇ ਦੀ ਫਾਰਮੈਲਿਟੀ ਹੁੰਦੀ ਆ, ਚਲੋ ਕਰੀ ਜਾਓ। ਹੁਣ ਮੇਰੇ 3 ਮਹੀਨੇ ਹੋ ਗਏ ਆ। ਹੁਣ ਮੈਂ ਬੇਨਤੀ ਤੁਹਾਡੇ ਥਰੂ ਕਰਨ ਲੱਗਾ।
ਅਗਰ ਸਰਕਾਰ ਨਹੀਂ ਕੰਮ ਕਰਦੀ ਤਾਂ ਫਿਰ ਤੁਸੀਂ ਕੀ ਕਰੋਗੇ?
MLA ਦੇਖੋ, ਸਰਕਾਰ ਦਾ ਆਪਾਂ ਤਾਂ ਕਹਿੰਦਾ ਜੀ, ਮੇਰੇ ਤੇ ਕੋਈ ਐਲੀਗੇਸ਼ਨ ਦਾ ਕੋਈ ਉਹ ਮੈਨੂੰ ਦੱਸੋ ਪਹਿਲਾਂ ਮੈਨੂੰ। ਮੈਂ ਸਮਝਿਆ ਕਿ ਨਹੀਂ, ਜਦੋਂ ਪਾਸ ਹੀ ਕਰਤੇ, ਸਾਰੇ ਹਾਊਸ ਨੇ ਪਾਸ ਕਰਤੇ ਆ, ਹੁਣ ਲੱਗਦਾ ਨਾ, ਮੇਰੀ ਗੱਲ ਸੁਣੋ, ਇੱਥੋਂ ਕਰੋੜਾਂ ਰੁਪਏ ਦਿੱਤੇ ਹੀ ਬਹੁਤ ਪਏ ਆ ਫੰਡ ਦਾ।
ਕਮੇਟੀ ਕੋਲ ਫੰਡ ਕਿੰਨੇ
ਫੰਡ ਦੀ ਕੋਈ ਪਹਿਲੀ ਬਹੁਤ ਵਾਰ ਦੱਸ ਚੁੱਕੇ ਅਸੀਂ, ਸਾਡੇ ਫੰਡ ਵੀ ਪਏ, ਦਿੱਤੇ ਵੀ ਆ। ਅਬ ਲਿਖ ਕੇ ਦਿੱਤਾ ਬਕਾਇਦਾ ਅਸੀਂ, ਆਹ ਕੰਮ ਸ਼ੁਰੂ ਕਰੋ। ਜਿੰਨੇ ਉਹਨਾਂ ਨੇ ਪੈਸੇ ਮੰਗੇ ਸੀ, ਉਹਨੇ ਪੈਸੇ ਦਿੱਤੇ ਆ, ਨੰਬਰ 1। ਪਰ ਮੇਰੀ ਇੱਕ ਤੁਹਾਡੀ ਬੇਨਤੀ ਹੈ, ਇੱਕ ਤੁਸੀਂ ਸਰਕਾਰ ਦੇ ਅੱਗੇ ਮੈਂ ਬੇਨਤੀ ਕਰਦਾ ਕਿ ਕੁਝ ਨਿਗਾਹ ਹੇਠ ਰੱਖਣ ਵੀ 8-9 ਮਹੀਨੇ ਰਹਿ ਗਏ ਕਮੇਟੀ 'ਚ ਤੇ ਬਾਅਦ 'ਚ ਅਸੀਂ ਕਰਾ ਲਾਂਗੇ ਤੇ ਉਹ ਇੱਕ ਸੈਪਰੇਟ ਇਸ਼ੂ। ਇਸ ਗੱਲ ਨੂੰ 3, 2.5, 3 ਸਾਲ ਹੋ ਗਏ, ਸਾਡੇ 2, 3, 3 ਸਾਲ ਹੋ ਜਿਹੜੇ ਏਜੰਡੇ ਪਾਸ ਸੀ ਉਹ ਵੀ ਪਾਸ ਹੋਏਗੇ। ਈਵਨ ਕਿ ਜੇ ਅਸੀਂ ਕੰਮ ਵਰਕ ਆਰਡਰ ਕੱਟੇ ਸੀ ਉਹ ਨਹੀਂ ਹੋਏਗੇ। ਈਵਨ ਕਿ ਟੈਂਡਰ ਲੱਗੇ ਸੀ ਉਹ ਵੀ ਸਾਰੇ ਅਸੀਂ ਪੁਰਾਣੇ ਕੈਂਸਲ ਕਰਨ ਲੱਗੇ ਹਾਂ। ਹੁਣ ਕਹਿੰਦੇ ਹੱਲ ਹੀ ਕੋਈ ਨਹੀਂ ਜਦੋਂ।
ਇੱਕ ਸਰ, ਰੋਡ ਕਟਿੰਗ ਬਹੁਤ ਹੋ ਰਹੀ ਸ਼ਹਿਰ ਤੋਂ, ਤਾਂ ਫਿਰ ਕੀ ਕਹਿਣਾ?
ਕਿਹੜੀ?
ਰੋਡ ਕਟਿੰਗ ਗੈਸ ਵਾਲਾ।
ਰੋਡ ਕਟਿੰਗ ਅਸੀਂ ਪਹਿਲਾਂ ਵੀ ਰੋਕਿਆ ਸੀ, ਦੁਬਾਰਾ ਮੈਨੂੰ ਤੁਸੀਂ ਗੱਲ ਕੀਤੀ, ਹੁਣ ਮੈਂ ਈਓ ਨੂੰ ਬੁਲਾ ਕੇ ਗੱਲ ਕਰੂੰਗਾ ਜੀ। ਗੈਸ ਵਾਲੇ ਐਕਚੁਅਲੀ ਇਹ ਸੈਂਟਰ ਤੇ ਡਿਪਾਰਟਮੈਂਟ ਆ, ਇਹਦਾ ਕਈ ਵਾਰੀ ਕੋਈ ਕਾਨੂੰਨ ਮੁਤਾਬਕ ਕੋਈ ਪ੍ਰੋਬਲਮ ਆ ਜਾਂਦੀ ਹੈ।
ਪਰ ਸ਼ਹਿਰ ਦੀ
ਬਾਕੀ ਉਧਰ ਡੀਸੀ ਮੈਂ
ਪ੍ਰਧਾਨ ਸਾਹਿਬ,
ਗੁਰਦੁਆਰਾ ਸਾਹਿਬ ਦੇ ਨਾਲ ਵੀ ਗਲੀ
ਇੱਕ ਮਿੰਟ ਜੀ।
ਸਰਕਾਰ 8 ਮਹੀਨੇ 9 ਮਹੀਨੇ ਤੋਂ ਕੰਮ ਨਹੀਂ ਕਰਦੀ, ਇਹਦਾ ਮਤਲਬ ਸਰਕਾਰ ਇਹ ਚਾਹੁੰਦੀ ਪ੍ਰਧਾਨ ਕਾਂਗਰਸੀ।
ਨਹੀਂ, ਦੇਖੋ, ਅੱਜ ਤੱਕ ਦੇਖੋ ਫਰਕ ਨਹੀਂ ਮੈਨੂੰ ਲੱਗਿਆ, ਕਿਉਂਕਿ ਮੈਂ ਤਾਂ ਸਮਝਦਾ ਨਹੀਂਗਾ, ਉਹ ਭਾਵੇਂ ਸਮਝੀ ਨਾ ਸਮਝੇ, ਪਰ ਮੇਰੇ ਕੋਲੋਂ ਨਹੀਂ ਸਮਝਦੇ ਗੇ। ਉਹ ਐਮਐਲਏ ਸਾਹਿਬ ਵੀ ਉਦੋਂ ਆਏ ਸੀ।
ਲੋਕਾਂ ਨੂੰ
ਉਹ ਨਹੀਂ, ਦੇਖੋ, ਉਦੋਂ ਐਮਐਲਏ ਸਾਹਿਬ ਵੀ ਆਏ ਸੀ, ਉਹਨਾਂ ਨੇ ਵੀ ਗੱਲ ਕਹੀ ਸੀਗੀ ਮੀਟਿੰਗ ਵਿੱਚ, ਲੈ ਵੀ ਸਾਰੇ ਦੱਸੋ ਕੰਮ ਕੀ ਆ। ਮੈਂ ਕਹਿੰਦਾ ਸੀਵਰ ਵਾਟਰ ਦਾ ਕੰਮ ਪਹਿਲਾਂ ਹੋ ਜਾਏ, ਮੈਂ ਵੀ ਉਸ ਰਜ਼ਾਮੰਦ।
ਕਈ ਸ਼ਹਿਰ 'ਚ ਚਰਚੇ ਚੱਲ ਰਹੇ ਕਿ ਪ੍ਰਧਾਨ ਦੇ ਘਰ ਦੇ ਬਾਹਰ ਧਰਨੇ ਲਾਵਾਂਗੇ ਅਗਰ ਪ੍ਰਧਾਨ ਕੰਮ ਨਾ ਕਰਾਵੇ।
ਮੇਰੀ ਕਹਤੇ ਮੈਂ ਤੁਹਾਨੂੰ ਕੀ ਕਹਤਾ ਜੀ, ਜੇ ਹੁਣ ਧਰਨੇ ਮੈਂ ਕਿਸੇ ਨੂੰ ਰੋਕ ਤਾਂ ਸਕਦਾ ਨਹੀਂ ਸੀਗਾ। ਅੱਜ ਮੈਂ ਸ਼ਰੇਆਮ ਤੁਹਾਨੂੰ ਕਹਤਾ ਵੀ ਆਹ ਕੰਮ ਪਾਸ ਕੀਤੇ ਵੇ ਆ, ਆਹ ਕੰਮ ਉੱਤੇ ਗਏ ਵੇ ਆ। ਹੁਣ ਉੱਥੇ ਪ੍ਰਧਾਨ ਕੀ ਕਰੂਗਾ? ਪ੍ਰਧਾਨ ਚੀਫ ਸੈਕਟਰੀ ਦੀ ਕੁਰਸੀ ਤਾਂ ਫੜਦਾ ਹੋਇਆ, ਸਾਈਨ ਤਾਂ ਕਰਨੋਂ ਰਿਹਾ ਜੀ। ਆਪਣੀ ਜਿੰਨੀ ਪਾਵਰ ਸਹੀ ਕਰਤੀ ਜੀ। ਇਹ ਹੁਣ ਜੇ ਜਾ ਕੇ ਉੱਥੇ ਇਹ ਕੰਨ ਹੀ ਭਰੀ ਜਾ ਰਹੀ, ਪ੍ਰਧਾਨ ਮੇਰੇ ਕੋਲ ਮਿਲੋ ਜੀ, ਮੈਂ ਪਹਿਲਾਂ ਪ੍ਰਧਾਨ ਨੇ ਪਾਸ ਤਾਂ ਮੈਂ ਹੀ ਕੀਤੀ ਜੀ, ਹੁਣ ਸਾਰੇ ਹਾਊਸ ਨੇ ਪਾਸ ਕੀਤੇ ਆ। ਮੈਂ ਸਾਰੇ ਐਮਸੀ ਦਾ ਧੰਨਵਾਦ ਕਰਦਾ। ਇਹ ਇੱਕ ਗਲਤ ਫਹਿਮੀ ਆ ਕਿ ਸਾਰੇ ਸਾਡੇ ਕੋਈ ਜੇ ਕੋਈ ਸਾਡੇ ਕੰਟਰੋਵਰਸੀ ਹੋਵੇ ਐਮਸੀ ਦੀ, ਫਿਰ ਸਾਰੇ ਕੰਮ ਕਿਵੇਂ ਪਾਸ ਕਰੀਏ? ਇਸ ਬਾਰੇ ਕਿਸੇ ਨੇ ਕਿੰਤੂ ਪਰੰਤੂ ਨਹੀਂ ਕੀਤੀ, ਸਾਰੇ ਐਮਸੀ ਨੇ ਕੰਮ ਪਾਸ ਕੀਤੇ ਆ। ਸਾਰੇ ਐਮਸੀ ਸਾਹਿਬ ਦਾ ਮੈਂ ਬੜਾ ਧੰਨਵਾਦ ਆ।
ਐਮਐਲਏ ਸਾਹਿਬ ਵੀ, ਉਹਨਾਂ ਵੀ ਧੰਨਵਾਦ ਕਰਦਾ ਜਿਹੜੇ ਇੱਕ ਮੀਟਿੰਗ 'ਚ ਆਏ ਸੀਗੇ। ਉਹ ਡੀਸੀ ਸਾਹਿਬ ਦੇ ਖਾਸ ਤੌਰ ਤੇ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਜਿਨ੍ਹਾਂ ਸਾਨੂੰ ਬੁਲਾ ਕੇ, ਸਾਰੇ ਜੇ ਨੂੰ ਬੁਲਾ ਕੇ ਕੰਮ ਪਵਾ ਕੇ ਐਸਟੀਮੇਟ ਪਵਾ ਤੇ। ਹੁਣ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ, ਨਹੀਂ ਤਾਂ ਜੇ ਇਹ ਸਾਲ 8-9 ਮਹੀਨੇ ਪਾਣਗੇ, ਸ਼ਹਿਰ ਦਾ ਬੇੜਾ ਗਰਕ।